50 ਰੁਪਏ ਦੀ ਛੂਟ। ਨਿਆਰਾ ਪੈਟਰੋਲ ਪੰਪ ਜੀ.ਟੀ. ਰੋਡ Khanna ਤੇ ਮੰਡੀ ਗੋਬਿੰਦਗੜ੍ਹ ਸਾਈਡ ਵੱਲੋਂ ਲੁਧਿਆਣਾ ਜਾਂਦੇ ਹੋਏ ਨਿਆਰਾ ਪੈਟਰੋਲ ਪੰਪ ਤੇ ਪੈਟਰੋਲ ਪਵਾਓ ਤੇ ਪਾਓ 50 ਰੁਪਏ।
ਪੈਟਰੋਲ ਪੰਪ ਨੇ, ਨਿਆਰਾ ਐਨਰਜੀ ਲਿਮਟਿਡ ਨੇ 1500 ਦਾ ਤੇਲ ਪਵਾਉਣ ਤੇ 30 ਰੁਪਏ ਡਿਸਕਾਊਂਟ ਤੇ 2000 ਦਾ ਤੇਲ ਪਵਾਉਣ ਤੇ 50 ਰੁਪਏ ਦਾ ਪੈਟਰੋਲ ਦੇ ਉੱਤੇ ਡਿਸਕਾਊਂਟ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna, ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪੈਟਰੋਲ ਤੇ 50 ਰੁਪਏ ਦੀ ਛੂਟ। ਨਿਆਰਾ ਪੈਟਰੋਲ ਪੰਪ ਜੀ.ਟੀ. ਰੋਡ Khanna ਤੇ ਮੰਡੀ ਗੋਬਿੰਦਗੜ੍ਹ ਸਾਈਡ ਵੱਲੋਂ ਲੁਧਿਆਣਾ ਜਾਂਦੇ ਹੋਏ ਨਿਆਰਾ ਪੈਟਰੋਲ ਪੰਪ ਤੇ ਪੈਟਰੋਲ ਪਵਾਓ ਤੇ ਪਾਓ 50 ਰੁਪਏ ਦੀ ਕੰਪਨੀ ਵੱਲੋਂ ਛੂਟ। ਅਤੇ ਨਿਆਰਾ ਪੈਟਰੋਲ ਪੰਪ ਦੇ ਮਾਲਕ ਜਗਦੀਪ ਸਿੰਘ ਵੱਲੋਂ ਵਿਸਾਖੀ ਅਤੇ ਖਾਲਸੇ ਦੇ ਸਾਜਨਾ ਦਿਵਸ ਦੇ ਪਵਿੱਤਰ ਦਿਹਾੜੇ ਦੀਆਂ ਸਮੂਹ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ। ਪੈਟਰੋਲ ਤੇ ਛੂਟ ਸੰਬੰਧੀ ਪੂਰੀ ਜਾਣਕਾਰੀ ਪ੍ਰਾਪਤ ਕਰਨ ਲਈ Punjab Live 18 News ਤੇ ਪੂਰੀ ਖਬਰ ਦੇਖੋ। 50 ਰੁਪਏ ਦੀ ਛੂਟ ਦਿੱਤੀ ਜਾ ਰਹੀ ਹੈ।
ਹਾਂਜੀ।
ਤੇ ਵਿਸ਼ੇਸ਼ ਛੂਟ ਹੈ ਤੁਹਾਡੇ ਵੱਲੋਂ?
ਹਾਂਜੀ।
ਤੇ ਕਿਹੜਾ ਪੈਟਰੋਲ ਪੰਪ ਹੈ, ਤੁਸੀਂ ਦੱਸੋਗੇ ਪਹਿਲਾਂ?
ਪਹਿਲਾਂ ਤਾਂ ਮੈਂ ਆਪਣਾ ਸਰਦਾਰ ਓਂਕਾਰ ਸਿੰਘ ਸੱਤੂ ਤੇ ਤੇਜਿੰਦਰ ਆਰਟਿਸਟ ਜੀ ਦਾ ਪੰਪ ਦੇ ਉੱਤੇ ਪਧਾਰਨ ਲਈ ਬਹੁਤ-ਬਹੁਤ thanks ਕਰਦਾ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਵਿਸਾਖੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਸਾਡੀ ਕੰਪਨੀ ਨਿਆਰਾ ਪੈਟਰੋਲ ਪੰਪ ਨੇ, ਨਿਆਰਾ ਐਨਰਜੀ ਲਿਮਟਿਡ ਨੇ 1500 ਦਾ ਤੇਲ ਪਵਾਉਣ ਤੇ 30 ਰੁਪਏ ਡਿਸਕਾਊਂਟ ਤੇ 2000 ਦਾ ਤੇਲ ਪਵਾਉਣ ਤੇ 50 ਰੁਪਏ ਦਾ ਪੈਟਰੋਲ ਦੇ ਉੱਤੇ ਡਿਸਕਾਊਂਟ ਦੀ ਸਕੀਮ ਸ਼ੁਰੂ ਕੀਤੀ ਹੈ। ਇਹ ਪੰਪ ਰਾਮਗੜ੍ਹੀਆ ਭਵਨ ਤੋਂ ਪਹਿਲਾਂ ਜਿਹੜਾ ਪੰਪ ਨਿਆਰਾ ਐਨਰਜੀ ਦਾ ਆਉਂਦਾ ਹੈ, ਇਹ ਉੱਥੇ ਲਾਗੂ ਹੈ। ਇਹ ਸਿਰਫ ਨਿਆਰਾ ਪੈਟਰੋਲ ਪੰਪ ਤੇ ਹੀ ਲਾਗੂ ਹੈ ਸਕੀਮ, ਹੋਰ ਕਿਤੇ ਵੀ ਇਹ ਸਕੀਮ ਲਾਗੂ ਨਹੀਂ ਹੈ।
ਇਹ ਸਕੀਮ ਕਿੰਨੀ ਦੇਰ ਚੱਲੇਗੀ?
ਇਹ ਹਜੇ ਅਨਲਿਮਟਿਡ ਪੀਰੀਅਡ ਲਈ ਹੈ ਜੀ। ਇਹਦੇ ਵਾਸਤੇ ਹਜੇ ਕੰਪਨੀ ਵੱਲੋਂ ਕੋਈ ਵੀ, ਜਦੋਂ ਬੰਦ ਕਰਨੀ ਹੋਊਗੀ ਕੰਪਨੀ ਨੇ ਸਕੀਮ, ਤਾਂ ਉਦੋਂ ਸਾਨੂੰ ਪਹਿਲਾਂ ਇੰਸਟਰਕਸ਼ਨਸ ਆਉਣਗੀਆਂ ਵੀ ਇਹ ਸਕੀਮ ਇੰਨੀ ਤਰੀਕ ਨੂੰ ਬੰਦ ਹੋ ਰਹੀ ਹੈ।
ਇਹ ਤੁਸੀਂ ਹਰੇਕ ਗਾਹਕ ਨੂੰ ਦੋਗੇ ਜੀ?
ਇਹ ਹਾਂਜੀ, ਜਿਹੜਾ ਵੀ 1500 ਦਾ ਪੈਟਰੋਲ ਪਵਾਏਗਾ ਤੇ ਜੇ 200 ਰੁਪਏ, 200 ਲੀਟਰ ਤੋਂ ਉੱਪਰ ਡੀਜ਼ਲ ਜ਼ਿਆਦਾ ਪਵਾਏਗਾ ਤਾਂ ਉਹਦੇ ਤੇ 1 ਰੁਪਈਆ ਡਿਸਕਾਊਂਟ ਹੈ ਜੀ। ਪੈਟਰੋਲ ਤੇ 1500 ਦਾ ਪਵਾਉਣ ਤੇ 30 ਰੁਪਏ ਤੇ 2000 ਦਾ ਪਵਾਉਣ ਤੇ 50 ਰੁਪਏ ਦਾ ਡਿਸਕਾਊਂਟ ਹੈ ਜੀ।